ਜੇ ਇੱਕ ਅਜਿਹੀ ਖਬਰ ਆਉਂਦੀ ਆ ਜਿਸ ਦੇ ਵਿੱਚ ਅਕਾਲੀ ਦਲ ਦੇ ਸਰਪ੍ਰਸਤ ਰਹਿ ਚੁੱਕੇ ਸੁਖਦੇਵ ਸਿੰਘ ਢੀਂਡਸਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਸਾਡੇ ਨਾਲ ਅਰਸ਼ਦੀਪ ਕਲੇਰ ਜੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੱਖ ਬੁਲਾਰੇ ਨੇ, ਮੌਜੂਦ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਿਹੜੇ ਕੱਦਵਾਰ ਆਗੂ ਸੀਗੇ ਸੁਖਦੇਵ ਸਿੰਘ ਢੀਂਡਸਾ, ਲੰਬਾ ਸਮਾਂ ਜਿਹੜਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਨਿਭਾਈ ਆ, ਤਾਂ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ?
ਦੇਖੋ, ਬੜੇ ਦੁੱਖ ਦੀ ਗੱਲ ਹੈ ਔਰ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇੱਕ ਬਹੁਤ ਕੱਦਾਵਰ ਆਗੂ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਪੰਥ ਤੇ ਪੰਜਾਬ ਦੀ ਸੇਵਾ ਕੀਤੀ, ਸ਼੍ਰੋਮਣੀ ਅਕਾਲੀ ਦਲ ਜਿਹੜੇ ਸੰਘਰਸ਼ਾਂ ਦੇ ਵਿੱਚੋਂ ਲੰਘਿਆ, ਉਹ ਸੰਘਰਸ਼ਾਂ ਦੀ ਗਵਾਹੀ ਭਰੀ, ਉਹ ਸੰਘਰਸ਼ ਲੜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ।
ਜੀ ਜੀ
ਉਹਨਾਂ ਨੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ ਔਰ ਉਹ ਜਿਹੜੇ ਇੱਕ ਲੀਡਰਸ਼ਿਪ ਸੀ, ਮੈਂ ਅੱਜ ਬੜਾ ਖੁੱਲ੍ਹ ਕੇ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਜਿਹੜੇ ਉਹਨਾਂ ਦੇ ਸਾਥੀ, ਚਾਹੇ ਉਹ ਢੀਂਡਸਾ ਸਾਹਿਬ ਹੋਣ, ਬ੍ਰਹਮਪੁਰਾ ਸਾਹਿਬ ਵਿੱਚ ਨਹੀਂ ਰਹੇ, ਭੂੰਦੜ ਸਾਹਿਬ, ਪ੍ਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਉਹ ਸਾਡੇ ਵਿੱਚ ਹੈਗੇ ਨੇ।
ਜੀ ਜੀ
ਇਹ ਲੀਡਰਸ਼ਿਪ ਤੋਂ ਅੱਜ ਦੇ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਰਾਜਨੀਤੀ ਨੂੰ ਵੀ ਸਿਧਾਂਤਾਂ ਦੇ ਨਾਲ ਕੀਤਾ, ਕਦੇ ਵਿਰੋਧੀ ਲਈ ਵੀ ਬੋਲ ਕਬੋਲ ਨਹੀਂ ਬੋਲਿਆ ਔਰ ਇੱਕ ਮਿਆਰ ਤੋਂ ਗਿਰੀ ਬਿਆਨਬਾਜ਼ੀ ਇਹ ਲੀਡਰਸ਼ਿਪ ਨੇ ਕਦੇ ਨਹੀਂ ਕੀਤੀ ਔਰ ਪੋਲਿਟਿਕਸ ਨੂੰ ਹਮੇਸ਼ਾ ਮੁੱਦਿਆਂ ਤੇ ਰੱਖਿਆ, ਪੋਲਿਟਿਕਸ ਨੂੰ ਹਮੇਸ਼ਾ ਸਿਧਾਂਤਾਂ ਤੇ ਰੱਖਿਆ।
ਜੀ ਜੀ ਜੀ
ਸੋ ਇਹ ਜਿਹੜਾ ਇੱਕ ਵਰਗ ਸੀ ਲੀਡਰਸ਼ਿਪ ਦਾ, ਇਹ ਇਹਦੇ ਤੋਂ ਨੌਜਵਾਨ ਲੀਡਰਸ਼ਿਪ ਨੂੰ ਸੇਧ ਲੈਣ ਦੀ ਬਹੁਤ ਲੋੜ ਹੈ।
ਜੀ ਜੀ ਜੀ
ਔਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਚਲੇ ਜਾਣ ਦੇ ਨਾਲ ਇਹ ਜਿਹੜਾ ਇੱਕ ਖਲਾਅ ਪੈਦਾ ਹੋਇਆ ਪੰਥਕ ਸ਼ਫਾਵਾਂ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚ, ਉਹ ਬਹੁਤ ਕਿਤੇ ਜਲਦੀ ਭਰਨਾ ਨਹੀਂ।
ਜੀ
ਉਹਨਾਂ ਦੀ ਇੱਕ ਲੰਬੀ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਹੈ, ਉਹਨੂੰ ਹਮੇਸ਼ਾ ਯਾਦ ਰੱਖਿਆ ਜਾਊ।
ਜੀ ਜੀ ਕਲੇਰ ਸਾਹਿਬ, ਦੇਖਦੇ ਹੋ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਜਾਂਦੇ ਨੇ ਤਾਂ ਇੱਕ ਰਾਜਨੀਤੀ ਦਾ ਜਿਹੜਾ ਬਾਬਾ ਬੋਹੜ ਸੀ ਉਹ ਮੰਨਿਆ ਜਾਂਦਾ ਕਿ ਬਾਬਾ ਬੋਹੜ ਇਸ ਦੁਨੀਆ ਤੋਂ ਗਿਆ, ਤਾਂ ਅੱਜ ਮੰਨਦੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਦੇ ਚਲੇ ਜਾਣ ਦੇ ਨਾਲ ਜਿਹੜਾ ਇੱਕ ਰਾਜਨੀਤੀ ਦਾ ਵੱਡਾ ਚੈਪਟਰ ਸੀ ਉਹ ਕਹਿ ਦਈਏ ਕਿ ਕਲੋਜ਼ ਹੋਇਆ, ਕਿਉਂਕਿ ਹੁਣ ਜਿਹੜੇ ਬਾਕੀ ਆਗੂ ਨੇ ਉਹ ਉਸ ਚੈਪਟਰ ਨੂੰ ਪੜ੍ਹਨਗੇ ਜ਼ਰੂਰ, ਕਿਉਂਕਿ ਆਪਣੀ ਰਾਜਨੀਤੀ ਜਿਹੜੀ ਉਹਨਾਂ ਦੀ ਅੱਗੇ ਦਿਸ਼ਾ ਨਿਰਦੇਸ਼ ਹੋਣਗੇ ਉਸ ਚੈਪਟਰ ਤੋਂ ਸੇਧ ਜ਼ਰੂਰ ਲੈਣਗੇ।
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਲੈਣੀ ਵੀ ਚਾਹੀਦੀ ਹੈ। ਇਹ ਜਿਹੜੀ ਲੀਡਰਸ਼ਿਪ ਹੈ, ਇਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ।
ਜੀ
ਇਹਨਾਂ ਨੇ ਬੜੇ ਮਾੜੇ ਚੰਗੇ ਸਮੇਂ ਦੇਖੇ, ਪਰ ਰਾਜਨੀਤੀ ਦੇ ਵਿੱਚ ਹਮੇਸ਼ਾ ਸਿਧਾਂਤਾਂ ਨੂੰ ਪਹਿਲ ਦਿੱਤੀ, ਇੱਕ ਤਿਆਗ ਭਾਵਨਾ ਦੇ ਨਾਲ ਇਹ ਲੋਕਾਂ ਨੇ ਰਾਜਨੀਤੀ ਕੀਤੀ ਹੈ। ਸੋ ਇਹ ਜਿਹੜੀ ਲੀਡਰਸ਼ਿਪ ਹੈ, ਇਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ, ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਲੋੜ ਹੈ। ਔਰ ਮੈਂ ਫਿਰ ਦੁਬਾਰਾ ਉਸ ਮਹਾਨ ਇੱਕ ਲੀਡਰ ਨੂੰ, ਉਸ ਮਹਾਨ ਆਤਮਾ ਨੂੰ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਸਾਡੇ ਵੱਡੇ ਵੀਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ, ਸਾਡੇ ਭੈਣ ਜੀ ਹੋਰੀ, ਸਾਡੇ ਮਾਤਾ ਜੀ, ਉਹ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜੀ ਜੀ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ।
ਬੀਬੀ ਜੀ, ਅੱਜ ਜਿਹੜੀ ਰਾਜਨੀਤੀ ਦੇ ਥੰਮ੍ਹ ਕਹੇ ਜਾਣ ਵਾਲੇ ਸੁਖਦੇਵ ਸਿੰਘ ਢੀਂਡਸਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਇਸ ਦੁਨੀਆ ਤੋਂ ਚੜ੍ਹਾਈ ਕਰ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤੋਂ ਵੱਡੀ ਘਾਟ ਕੀ ਹੋ ਸਕਦੀ ਹੈ ਕਿ ਇੱਕ ਵੱਡੀ ਸ਼ਖਸੀਅਤ ਜਿਹੜੇ ਕਿ ਸਿਆਸਤ ਦੇ ਥੰਮ੍ਹ ਸਨ, ਅਕਾਲੀ ਸਿਆਸਤ ਦੇ ਖਾਸ ਕਰਕੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਘਰਸ਼ਾਂ ਵਿੱਚ ਤੇ ਕੁਰਬਾਨੀਆਂ ਵਿੱਚ ਲੰਘਾਈ, ਧਰਤੀ ਨਾਲ, ਪੰਜਾਬ ਦੀ ਧਰਤੀ ਨਾਲ ਜੁੜੇ ਰਹੇ, ਪੰਜਾਬ ਦੇ ਲੋਕਾਂ ਨਾਲ ਜੁੜੇ ਰਹੇ ਔਰ ਹਮੇਸ਼ਾ ਉੱਚੀ ਤੇ ਸੁੱਚੀ ਸੋਚ ਲੈ ਕੇ ਤੁਰਦੇ ਰਹੇ ਹੈ।
ਜੀ, ਜੀ, ਜੀ,
ਪਾਰਟੀ ਵਿੱਚ ਵੀ ਜਦੋਂ ਲੋੜ ਪਈ ਹੈ ਕੁਰਬਾਨੀ ਵੀ ਕੀਤੀ ਹੈ, ਜਦੋਂ ਸੁਧਾਰ ਦੀ ਗੱਲ ਆਈ ਹੈ ਤੇ ਉਹਨਾਂ ਨੇ ਆਪਣੇ ਆਪ ਨੂੰ ਵੀ ਪਾਸੇ ਕਰਕੇ ਕਹਿ ਦਿੱਤਾ ਕਿ ਮੈਂ ਜਦ ਤੱਕ ਕੋਈ ਗਿਰਾਵਟ ਆਏਗੀ ਮੈਂ ਨਹੀਂ ਚੱਲ ਸਕਾਂਗਾ। ਆਖਰੀ ਵੀ ਜਿਹੜੀ ਉਹਨਾਂ ਦੀ ਇੱਕੋ ਹੀ ਸੀ ਕਿ ਚਲੋ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਕੇ ਆਪਣੀ ਪਾਰਟੀ ਦੀ ਮਜ਼ਬੂਤੀ ਕਰੀਏ ਤਾਂ ਜੋ ਇਹ ਜਿਹੜੀ ਸਾਡੀ ਕਿਸੇ ਮਾਨ ਮਰਿਆਦਾ ਵਿੱਚ ਬੱਝੀ ਹੋਈ ਪਾਰਟੀ ਹੈ ਇਹਨੂੰ ਕਿਤੇ ਖੋਰਾ ਨਾ ਲੱਗ ਜੇ। ਸੋ ਮੇਰਾ ਖਿਆਲ ਹੈ ਕਿ ਸਾਨੂੰ ਅੰਤ ਤੱਕ ਵੀ ਇਹ ਨਸੀਹਤਾਂ ਕਰਦੇ ਰਹੇ ਹੈ ਕਿ ਤਕੜੇ ਰਹੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਉੱਚਤਾ ਨੂੰ ਆਂਚ ਨਾ ਆਵੇ। ਆਪ ਬਿਮਾਰ ਵੀ ਸੀ ਪਰ ਉਹਨਾਂ ਨੇ ਇੱਕ ਇੱਕ ਇਨ ਬਿਨ ਉਹ ਸ਼ਬਦ ਜਿਹੜੇ ਸੀ ਪੂਰੇ ਕੀਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ।
ਜੀ,
ਸੋ ਬਹੁਤ ਵੱਡੀ ਘਾਟ ਹੈ ਜੀ।
ਜੀ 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 ਬੀਬੀ ਜੀ, ਤੁਸੀਂ ਲੰਬਾ ਸਮਾਂ ਢੀਂਡਸਾ ਸਾਹਿਬ ਦੇ ਨਾਲ ਕੰਮ ਕਰਿਆ, ਪਾਰਟੀ ਦੇ ਵਿੱਚ ਸੇਵਾ ਨਿਭਾਈ ਆ, ਤਾਂ ਕਿੱਦਾਂ ਦੇ ਸੁਭਾਅ ਦੇ ਮਾਲਕ ਸਨ ਸੁਖਦੇਵ ਸਿੰਘ ਢੀਂਡਸਾ ਜੀ?
ਉਹ ਤੇ ਜੀ ਬੜੀ ਨਿਮਰਤਾ ਵਾਲੇ ਸੀਗੇ ਔਰ ਬਹੁਤ ਹੀ ਸਤਿਕਾਰ ਕਰਨ ਵਾਲੇ ਸੀ, ਪਿਆਰ ਵੀ ਬੜਾ ਕਰਦੇ ਸੀ, ਸਤਿਕਾਰ ਵੀ ਬੜਾ ਕਰਦੇ ਸੀ। ਦੂਜੀ ਗੱਲ ਹੈ ਕਿ ਚੰਗੀ ਨਸੀਹਤ ਵੀ ਦਿੰਦੇ ਸੀ ਸਾਨੂੰ। ਤੇ ਅਸੀਂ ਤੇ ਸਮਝਦੇ ਸਾਡੇ ਭਰਾ, ਵੱਡੇ ਭਰਾ ਨੇ, ਸਾਡੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਸੀਗੇ ਤਕੜੇ ਹੋ ਕੇ ਕੰਮ ਕਰਿਆ ਕਰੋ, ਕਿਉਂਕਿ ਪਾਰਟੀਆਂ ਦੇ ਵਿੱਚ ਵਫਾਦਾਰੀ ਕੰਮ ਆਉਂਦੀ ਹੈ। ਤੇ ਹਮੇਸ਼ਾ ਉਹਨਾਂ ਨੇ ਸਾਨੂੰ ਇਹੀ ਦੇਣੀ, ਹਮੇਸ਼ਾ ਇਹੀ ਅਗਵਾਈ ਕਰਦੇ ਸੀਗੇ ਤੇ ਕਹਿੰਦੇ ਹੁੰਦੇ ਸੀ ਡੋਲਣਾ ਨਹੀਂ ਚਾਹੀਦਾ, ਸੌ ਗੱਲਾਂ ਹੁੰਦੀਆਂ ਨੇ ਪਾਰਟੀ ਵਿੱਚ ਲੇਕਿਨ ਕਿਸੇ ਦੂਜੇ ਪਾਸੇ ਨਹੀਂ ਤੱਕਣਾ। ਮਤਲਬ ਏਦਾਂ ਦਾ ਸੁਭਾਅ ਸੀ ਉਹਨਾਂ ਦਾ ਕਿ ਆਪਣੀ ਵਫਾਦਾਰੀ ਜਿਹੜੀ ਹੈ ਪਾਰਟੀ ਪ੍ਰਤੀ, ਪੰਜਾਬ ਪ੍ਰਤੀ ਤੇ ਪੰਜਾਬ ਦੀ ਖੁਸ਼ਹਾਲੀ ਪ੍ਰਤੀ ਉਹਨਾਂ ਨੇ ਹਮੇਸ਼ਾ ਰੱਖੀ। ਔਰ ਦੂਜੀ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਮੈਂ ਸਮਝਦੀ ਕਿ ਬਿਮਾਰ ਵੀ ਸੀ, ਅਸੀਂ ਉਹਨਾਂ ਨੂੰ ਸਰ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ, ਅਰਜ਼ੀ ਦੇ ਦਿਓ ਸਿੰਘ ਸਾਹਿਬ ਨੂੰ ਕਿ ਮੇਰੀ ਸਿਹਤ ਠੀਕ ਨਹੀਂ, ਮੈਨੂੰ ਤੁਸੀਂ ਹੋਰ ਕੋਈ ਹੁਕਮ ਲਾ ਦਿਓ ਤੇ ਮੈਂ ਘਰ ਬੈਠ ਕੇ ਜਾਂ ਮੈਂ ਆਪਣੇ ਪਿੰਡ ਵਿੱਚ ਕਰ ਸਕਾਂ। ਉਹ ਕਹਿਣ ਲੱਗੇ ਨਹੀਂ, ਜੋ ਹੁਕਮ ਲੱਗਾ ਮੈਂ ਭਾਵੇਂ ਤਕਲੀਫ ਵੀ ਹੈ ਪਰ ਮੈਂ ਇਨ ਬਿਨ ਪੂਰਾ ਕਰਾਂਗਾ, ਕਿਉਂਕਿ ਮੈਂ ਇੱਕ ਸਿੱਖ ਹੋਣ ਦਾ ਫਰਜ਼ ਨਿਭਾਉਣਾ, ਮੈਂ ਕਿਸੇ ਨੂੰ ਦਿਖਾਵਾ ਨਹੀਂ ਕਰ ਰਿਹਾ। ਤੇ ਇਹ ਵੀ ਇੱਕ ਗੁਰੂ ਪ੍ਰਤੀ ਸ਼ਰਧਾ ਸਤਿਕਾਰ ਜਿਹੜਾ ਸੀ ਉਹਨਾਂ ਨੇ ਹਮੇਸ਼ਾ ਆਪਣਾ ਦਿਖਾਇਆ। ਤੇ ਮੈਂ ਸਮਝਦੀ ਹਾਂ ਕਿ ਉਹਨਾਂ ਦੀ ਜਾਨ ਦੀ ਘਾਟ ਪੂਰੀ ਨਹੀਂ ਹੋ ਸਕਦੀ, ਖਲਾਅ ਵੀ ਨਹੀਂ ਪੂਰਾ ਹੋ ਸਕਦਾ, ਪਰ ਜਿਹੜਾ ਉਹਨੇ ਸਾਨੂੰ ਇੱਕ ਹੀਰਾ ਦਿੱਤਾ ਨਾ ਜੀ ਪਰਮਿੰਦਰ ਸਿੰਘ ਢੀਂਡਸਾ, ਇੱਕ ਬਹੁਤ ਹੀ ਵਧੀਆ ਸੋਚ ਦਾ ਤੇ ਬੜੀ ਨਿਮਰਤਾ ਵਾਲਾ ਤੇ ਬਹੁਤ ਹੀ ਸਮਝੋ ਕਿ ਸਭਨਾਂ ਦੇ ਨਾਲ ਰਲ ਕੇ ਤੁਰਨ ਵਾਲੀ ਸ਼ਖਸੀਅਤ ਹੈ, ਜਿਹਨੇ ਵੱਡੇ ਕੰਮ ਪੰਜਾਬ ਦੀ ਸਰਕਾਰ ਵਿੱਚ ਰਹਿੰਦੇ ਹੋਏ ਵੀ ਬੜੇ ਵੱਡੇ ਕੰਮ ਕੀਤੇ। ਸੋ ਅਸੀਂ ਤੇ ਉਹਨਾਂ ਲਈ ਪ੍ਰਮਾਤਮਾ ਦੀ ਰੂਹ ਦੀ ਸ਼ਾਂਤੀ ਵਾਸਤੇ ਅਰਦਾਸ ਕਰਦੇ ਹਾਂ।
ਜੀ ਜੀ ਬੀਬੀ, ਜਦੋਂ ਉਹਨਾਂ ਦੀ ਜਿਹੜੀ ਇਸ ਦੁਨੀਆ ਤੋਂ ਜਾਣ ਦੀ ਖਬਰ ਤੁਹਾਡੇ ਕੋਲ ਪਹੁੰਚਦੀ ਹੈ ਤਾਂ ਸਭ ਤੋਂ ਪਹਿਲੀ ਗੱਲ ਉਹਨਾਂ ਦੀ ਕਹੀ ਕਿਹੜੀ ਗੱਲ ਤੁਹਾਨੂੰ ਯਾਦ ਆਉਂਦੀ ਹੈ ਕਿ ਢੀਂਡਸਾ ਸਾਹਿਬ ਸਾਨੂੰ ਇੱਦਾਂ ਕਹਿ
ਮੈਂ ਕਿਹਾ ਅਚਾਨਕ ਹੀ, ਪਹਿਲਾਂ ਤੇ ਮੈਂ ਮੇਰੇ ਮੇਰੇ ਦਿਮਾਗ ਵਿੱਚ ਵੀ ਨਹੀਂ ਸੀ ਵੀ ਇਹ ਖਬਰ ਮਿਲੇਗੀ।
ਜੀ।
ਅਚਾਨਕ ਹੀ ਜਦੋਂ ਆਈ, ਮੈਂ ਕਿਹਾ ਕਿ ਅਜੇ ਦੋ ਦਿਨ ਤਿੰਨ ਤਿੰਨ ਚਾਰ ਦਿਨ ਪਹਿਲਾਂ ਤੇ ਪਰਮਿੰਦਰ ਸਿੰਘ ਢੀਂਡਸੇ ਨਾਲ ਅਸੀਂ ਮੀਟਿੰਗ ਦੇ ਵਿੱਚ ਬੈਠੇ ਸੀ, ਅਸੀਂ ਪੁੱਛਿਆ ਕੀ ਹਾਲ ਹੈ ਹੁਣ ਢੀਂਡਸਾ ਸਾਹਿਬ ਦਾ, ਕਹਿੰਦੇ ਅੱਗੇ ਨਾਲੋਂ ਇੰਪਰੂਵਮੈਂਟ ਹੈ।
ਜੀ।
ਤੇ ਅਸੀਂ ਤੇ ਸੋਚਦੇ ਸੀਗੇ ਕਿ ਅੱਗੇ ਅਸੀਂ ਵਧਣਾ, ਸਾਡੇ ਸਿਰ ਦਾ ਸਾਇਆ ਬਣ ਕੇ ਕੰਮ ਕਰ ਰਹੇ ਸੀਗੇ, ਸਾਡੇ ਲਈ ਇੱਕ ਬਹੁਤ ਵੱਡੀ ਤਾਕਤ ਸੀਗੀ। ਤੇ ਇੱਕਦਮ ਸੱਚੀ ਗੱਲ ਹੈ ਵੀ ਇੱਕਦਮ ਮਨ ਡੋਲਿਆ ਵੀ ਵੀ ਅਸੀਂ ਤੇ ਵੱਡੀ ਸ਼ਖਸੀਅਤ ਦਾ ਆਸਰਾ ਲੈ ਕੇ ਵੀ ਤੁਰ ਰਹੇ ਸਾਂ ਤੇ ਉਹਦੀਆਂ ਉਹ ਸਾਨੂੰ ਜਿਹੜਾ ਇੱਕ ਸ਼ਕਤੀ ਬਣ ਕੇ ਸਾਨੂੰ ਤੋਰਦੇ ਸੀਗੇ, ਅੱਜ ਸਾਡੇ ਵਾਸਤੇ ਬਹੁਤ ਵੱਡੀ ਘਾਟ ਹੈ ਜੀ, ਤਕਲੀਫ ਹੋਈ ਹੈ ਜੀ ਜਾਨ ਦੀ।
ਜੀ ਬੀਬੀ ਜੀ, ਉਹਨਾਂ ਨੂੰ ਚਾਹਣ ਵਾਲਿਆਂ ਨੂੰ, ਕਿਉਂਕਿ ਹੁਣ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਨੇ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਹੋਣਗੇ, ਤਾਂ ਉਹਨਾਂ ਨੂੰ ਕੀ ਕਹਿਣਾ
ਦੇਖੋ ਜੀ, ਮੈਂ ਤੇ ਮੈਂ ਤੇ ਅਰਦਾਸ ਕਰਦੀ ਹਾਂ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਪ੍ਰਮਾਤਮਾ। ਬਾਕੀ ਉਹਨਾਂ ਦੇ ਚਾਹਣ ਵਾਲਿਆਂ ਵਾਸਤੇ ਅਰਦਾਸ ਕਰਦੀ ਹੈ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਤਾਕਤ ਦੇਵੇ ਕਿ ਭਾਣਾ ਮੰਨਣ ਦੀ ਸ਼ਕਤੀ ਦੇਵੇ ਤੇ ਸਾਨੂੰ ਉਹਨਾਂ ਦੇ ਦਿੱਤੇ ਹੋਈ ਹਦਾਇਤਾਂ ਪੂਰਨਿਆਂ ਦੇ ਉੱਤੇ ਚੱਲ ਕੇ ਹਮੇਸ਼ਾ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਤੌਰ ਦੇ ਉੱਤੇ ਜਿਹੜੀ ਸੋਚ ਹੈ ਉਹਦੇ ਨਾਲ ਅੱਗੇ ਵਧਣਾ ਚਾਹੀਦਾ।
ਜੀ। ਅੱਜ ਸ਼ਾਮ ਪੰਜ ਵਜੇ ਇੱਕ ਅਜਿਹੀ ਖਬਰ ਆਉਂਦੀ ਆ ਜਿਸ ਦੇ ਵਿੱਚ ਅਕਾਲੀ ਦਲ ਦੇ ਸਰਪ੍ਰਸਤ ਰਹਿ ਚੁੱਕੇ ਸੁਖਦੇਵ ਸਿੰਘ ਢੀਂਡਸਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਸਾਡੇ ਨਾਲ ਅਰਸ਼ਦੀਪ ਕਲੇਰ ਜੀ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਮੁੱਖ ਬੁਲਾਰੇ ਨੇ, ਮੌਜੂਦ ਨੇ। ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਿਹੜੇ ਕੱਦਵਾਰ ਆਗੂ ਸੀਗੇ ਸੁਖਦੇਵ ਸਿੰਘ ਢੀਂਡਸਾ, ਲੰਬਾ ਸਮਾਂ ਜਿਹੜਾ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੇਵਾ ਨਿਭਾਈ ਆ, ਤਾਂ ਅੱਜ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ?
ਦੇਖੋ, ਬੜੇ ਦੁੱਖ ਦੀ ਗੱਲ ਹੈ ਔਰ ਮੈਂ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਇੱਕ ਬਹੁਤ ਕੱਦਾਵਰ ਆਗੂ ਸ਼੍ਰੋਮਣੀ ਅਕਾਲੀ ਦਲ ਦੇ, ਜਿਨ੍ਹਾਂ ਨੇ ਬੜਾ ਲੰਬਾ ਸਮਾਂ ਪੰਥ ਤੇ ਪੰਜਾਬ ਦੀ ਸੇਵਾ ਕੀਤੀ, ਸ਼੍ਰੋਮਣੀ ਅਕਾਲੀ ਦਲ ਜਿਹੜੇ ਸੰਘਰਸ਼ਾਂ ਦੇ ਵਿੱਚੋਂ ਲੰਘਿਆ, ਉਹ ਸੰਘਰਸ਼ਾਂ ਦੀ ਗਵਾਹੀ ਭਰੀ, ਉਹ ਸੰਘਰਸ਼ ਲੜੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ, ਉਹਨਾਂ ਨੇ ਹਮੇਸ਼ਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੰਮ ਕੀਤਾ। ਔਰ ਉਹ ਜਿਹੜੇ ਇੱਕ ਲੀਡਰਸ਼ਿਪ ਸੀ, ਮੈਂ ਅੱਜ ਬੜਾ ਖੁੱਲ੍ਹ ਕੇ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਜਿਹੜੇ ਉਹਨਾਂ ਦੇ ਸਾਥੀ, ਚਾਹੇ ਉਹ ਢੀਂਡਸਾ ਸਾਹਿਬ ਹੋਣ, ਬ੍ਰਹਮਪੁਰਾ ਸਾਹਿਬ ਵਿੱਚ ਨਹੀਂ ਰਹੇ, ਭੂੰਦੜ ਸਾਹਿਬ, ਪ੍ਰਮਾਤਮਾ ਉਹਨਾਂ ਨੂੰ ਲੰਬੀ ਉਮਰ ਬਖਸ਼ੇ, ਉਹ ਸਾਡੇ ਵਿੱਚ ਹੈਗੇ ਨੇ। ਇਹ ਲੀਡਰਸ਼ਿਪ ਤੋਂ ਅੱਜ ਦੇ ਨੌਜਵਾਨਾਂ ਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ, ਕਿਉਂਕਿ ਇਹਨਾਂ ਨੇ ਰਾਜਨੀਤੀ ਨੂੰ ਵੀ ਸਿਧਾਂਤਾਂ ਦੇ ਨਾਲ ਕੀਤਾ, ਕਦੇ ਵਿਰੋਧੀ ਲਈ ਵੀ ਬੋਲ ਕਬੋਲ ਨਹੀਂ ਬੋਲਿਆ ਔਰ ਇੱਕ ਮਿਆਰ ਤੋਂ ਗਿਰੀ ਬਿਆਨਬਾਜ਼ੀ ਇਹ ਲੀਡਰਸ਼ਿਪ ਨੇ ਕਦੇ ਨਹੀਂ ਕੀਤੀ ਔਰ ਪੋਲਿਟਿਕਸ ਨੂੰ ਹਮੇਸ਼ਾ ਮੁੱਦਿਆਂ ਤੇ ਰੱਖਿਆ, ਪੋਲਿਟਿਕਸ ਨੂੰ ਹਮੇਸ਼ਾ ਸਿਧਾਂਤਾਂ ਤੇ ਰੱਖਿਆ। ਸੋ ਇਹ ਜਿਹੜਾ ਇੱਕ ਵਰਗ ਸੀ ਲੀਡਰਸ਼ਿਪ ਦਾ, ਇਹ ਇਹਦੇ ਤੋਂ ਨੌਜਵਾਨ ਲੀਡਰਸ਼ਿਪ ਨੂੰ ਸੇਧ ਲੈਣ ਦੀ ਬਹੁਤ ਲੋੜ ਹੈ। ਔਰ ਸਰਦਾਰ ਸੁਖਦੇਵ ਸਿੰਘ ਢੀਂਡਸਾ ਦੇ ਚਲੇ ਜਾਣ ਦੇ ਨਾਲ ਇਹ ਜਿਹੜਾ ਇੱਕ ਖਲਾਅ ਪੈਦਾ ਹੋਇਆ ਪੰਥਕ ਸ਼ਫਾਵਾਂ ਦੇ ਵਿੱਚ, ਪੰਜਾਬ ਦੀ ਰਾਜਨੀਤੀ ਦੇ ਵਿੱਚ, ਉਹ ਬਹੁਤ ਕਿਤੇ ਜਲਦੀ ਭਰਨਾ ਨਹੀਂ।
ਜੀ,
ਉਹਨਾਂ ਦੀ ਇੱਕ ਲੰਬੀ ਜਿਹੜੀ ਸੇਵਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਤੀ ਹੈ, ਉਹਨੂੰ ਹਮੇਸ਼ਾ ਯਾਦ ਰੱਖਿਆ ਜਾਊ।
ਜੀ ਕਲੇਰ ਸਾਹਿਬ, ਦੇਖਦੇ ਹੋ ਕਿ ਜਿਸ ਤਰ੍ਹਾਂ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਜਾਂਦੇ ਨੇ ਤਾਂ ਇੱਕ ਰਾਜਨੀਤੀ ਦਾ ਜਿਹੜਾ ਬਾਬਾ ਬੋਹੜ ਸੀ ਉਹ ਮੰਨਿਆ ਜਾਂਦਾ ਕਿ ਬਾਬਾ ਬੋਹੜ ਇਸ ਦੁਨੀਆ ਤੋਂ ਗਿਆ, ਤਾਂ ਅੱਜ ਮੰਨਦੇ ਹੋ ਕਿ ਸੁਖਦੇਵ ਸਿੰਘ ਢੀਂਡਸਾ ਦੇ ਚਲੇ ਜਾਣ ਦੇ ਨਾਲ ਜਿਹੜਾ ਇੱਕ ਰਾਜਨੀਤੀ ਦਾ ਵੱਡਾ ਚੈਪਟਰ ਸੀ ਉਹ ਕਹਿੰਦੇ ਕਿ ਕਲੋਜ਼ ਹੋਇਆ, ਕਿਉਂਕਿ ਹੁਣ ਜਿਹੜੇ ਬਾਕੀ ਆਗੂ ਨੇ ਉਹ ਉਸ ਚੈਪਟਰ ਨੂੰ ਪੜ੍ਹਨਗੇ ਜ਼ਰੂਰ, ਕਿਉਂਕਿ ਆਪਣੀ ਰਾਜਨੀਤੀ ਜਿਹੜੀ ਉਹਨਾਂ ਦੀ ਅੱਗੇ ਦਿਸ਼ਾ ਨਿਰਦੇਸ਼ ਹੋਣਗੇ ਉਸ ਚੈਪਟਰ ਤੋਂ ਸੇਧ ਜ਼ਰੂਰ ਲੈਣਗੇ।
ਮੈਂ ਪਹਿਲਾਂ ਹੀ ਇਹ ਗੱਲ ਕਹੀ ਹੈ ਕਿ ਲੈਣੀ ਵੀ ਚਾਹੀਦੀ ਹੈ। ਇਹ ਜਿਹੜੀ ਲੀਡਰਸ਼ਿਪ ਹੈ, ਇਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ। ਇਹਨਾਂ ਨੇ ਬੜੇ ਮਾੜੇ ਚੰਗੇ ਸਮੇਂ ਦੇਖੇ, ਪਰ ਰਾਜਨੀਤੀ ਦੇ ਵਿੱਚ ਹਮੇਸ਼ਾ ਸਿਧਾਂਤਾਂ ਨੂੰ ਪਹਿਲ ਦਿੱਤੀ, ਇੱਕ ਤਿਆਗ ਭਾਵਨਾ ਦੇ ਨਾਲ ਇਹ ਲੋਕਾਂ ਨੇ ਰਾਜਨੀਤੀ ਕੀਤੀ ਹੈ। ਸੋ ਇਹ ਜਿਹੜੀ ਲੀਡਰਸ਼ਿਪ ਹੈ, ਇਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਹੈ, ਇਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦੀ ਲੋੜ ਹੈ। ਔਰ ਮੈਂ ਫਿਰ ਦੁਬਾਰਾ ਉਸ ਮਹਾਨ ਇੱਕ ਲੀਡਰ ਨੂੰ, ਉਸ ਮਹਾਨ ਆਤਮਾ ਨੂੰ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਮੈਂ ਪ੍ਰਮਾਤਮਾ ਨੂੰ ਅਰਦਾਸ ਕਰਦਾ ਕਿ ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ ਔਰ ਸਾਡੇ ਵੱਡੇ ਵੀਰ ਸਰਦਾਰ ਪਰਮਿੰਦਰ ਸਿੰਘ ਢੀਂਡਸਾ ਸਾਹਿਬ, ਸਾਡੇ ਭੈਣ ਜੀ ਹੋਰੀ, ਸਾਡੇ ਮਾਤਾ ਜੀ, ਉਹ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜੀ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਜੀ ਫਤਿਹ।
ਬੀਬੀ ਜੀ, ਅੱਜ ਜਿਹੜੀ ਰਾਜਨੀਤੀ ਦੇ ਥੰਮ੍ਹ ਕਹੇ ਜਾਣ ਵਾਲੇ ਸੁਖਦੇਵ ਸਿੰਘ ਢੀਂਡਸਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ, ਇਸ ਦੁਨੀਆ ਤੋਂ ਚੜ੍ਹਾਈ ਕਰ ਗਏ ਨੇ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤੋਂ ਵੱਡੀ ਘਾਟ ਕੀ ਹੋ ਸਕਦੀ ਹੈ ਕਿ ਇੱਕ ਵੱਡੀ ਸ਼ਖਸੀਅਤ ਜਿਹੜੇ ਕਿ ਸਿਆਸਤ ਦੇ ਥੰਮ੍ਹ ਸਨ, ਅਕਾਲੀ ਸਿਆਸਤ ਦੇ ਖਾਸ ਕਰਕੇ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੰਘਰਸ਼ਾਂ ਵਿੱਚ ਤੇ ਕੁਰਬਾਨੀਆਂ ਵਿੱਚ ਲੰਘਾਈ, ਧਰਤੀ ਨਾਲ, ਪੰਜਾਬ ਦੀ ਧਰਤੀ ਨਾਲ ਜੁੜੇ ਰਹੇ, ਪੰਜਾਬ ਦੇ ਲੋਕਾਂ ਨਾਲ ਜੁੜੇ ਰਹੇ ਔਰ ਹਮੇਸ਼ਾ ਉੱਚੀ ਤੇ ਸੁੱਚੀ ਸੋਚ ਲੈ ਕੇ ਤੁਰਦੇ ਰਹੇ ਹੈ।
ਜੀ, ਜੀ,
ਪਾਰਟੀ ਵਿੱਚ ਵੀ ਜਦੋਂ ਲੋੜ ਪਈ ਹੈ ਕੁਰਬਾਨੀ ਵੀ ਕੀਤੀ ਹੈ, ਜਦੋਂ ਸੁਧਾਰ ਦੀ ਗੱਲ ਆਈ ਹੈ ਤੇ ਉਹਨਾਂ ਨੇ ਆਪਣੇ ਆਪ ਨੂੰ ਵੀ ਪਾਸੇ ਕਰਕੇ ਕਹਿ ਦਿੱਤਾ ਕਿ ਮੈਂ ਜਦ ਤੱਕ ਕੋਈ ਗਿਰਾਵਟ ਆਏਗੀ ਮੈਂ ਨਹੀਂ ਚੱਲ ਸਕਾਂਗਾ। ਆਖਰੀ ਵੀ ਜਿਹੜੀ ਉਹਨਾਂ ਦੀ ਇੱਕੋ ਹੀ ਸੀ ਵੀ ਚਲੋ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਕੇ ਆਪਣੀ ਪਾਰਟੀ ਦੀ ਮਜ਼ਬੂਤੀ ਕਰੀਏ, ਤਾਂ ਜੋ ਇਹ ਜਿਹੜੀ ਸਾਡੀ ਕਿਸੇ ਮਾਨ ਮਰਿਆਦਾ ਵਿੱਚ ਬੱਝੀ ਹੋਈ ਪਾਰਟੀ ਹੈ ਇਹਨੂੰ ਕਿਤੇ ਖੋਰਾ ਨਾ ਲੱਗ ਜੇ। ਸੋ ਮੇਰਾ ਖਿਆਲ ਹੈ ਕਿ ਸਾਨੂੰ ਅੰਤ ਤੱਕ ਵੀ ਇਹ ਨਸੀਹਤਾਂ ਕਰਦੇ ਰਹੇ ਹੈ ਕਿ ਤਕੜੇ ਰਹੋ, ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਬ ਉੱਚਤਾ ਨੂੰ ਉੱਚਤਾ ਨੂੰ ਆਂਚ ਨਾ ਆਵੇ। ਆਪ ਬਿਮਾਰ ਵੀ ਸੀ ਪਰ ਉਹਨਾਂ ਨੇ ਇੱਕ ਇੱਕ ਇਨ ਬਿਨ ਉਹ ਸ਼ਬਦ ਜਿਹੜੇ ਸੀ ਪੂਰੇ ਕੀਤੇ ਜੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਇਆ ਸੀ।
ਜੀ,
ਸੋ ਬਹੁਤ ਵੱਡੀ ਘਾਟ ਹੈ ਜੀ।
ਜੀ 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 ਬੀਬੀ ਜੀ, ਤੁਸੀਂ ਲੰਬਾ ਸਮਾਂ ਢੀਂਡਸਾ ਸਾਹਿਬ ਦੇ ਨਾਲ ਕੰਮ ਕਰਿਆ, ਪਾਰਟੀ ਦੇ ਵਿੱਚ ਸੇਵਾ ਨਿਭਾਈ ਆ, ਤਾਂ ਕਿੱਦਾਂ ਦੇ ਸੁਭਾਅ ਦੇ ਮਾਲਕ ਸਨ ਸੁਖਦੇਵ ਸਿੰਘ ਢੀਂਡਸਾ ਜੀ?
ਉਹ ਤੇ ਜੀ ਬੜੀ ਨਿਮਰਤਾ ਵਾਲੇ ਸੀਗੇ ਔਰ ਬਹੁਤ ਹੀ ਸਤਿਕਾਰ ਕਰਨ ਵਾਲੇ ਸੀ, ਪਿਆਰ ਵੀ ਬੜਾ ਕਰਦੇ ਸੀ, ਸਤਿਕਾਰ ਵੀ ਬੜਾ ਕਰਦੇ ਸੀ। ਦੂਜੀ ਗੱਲ ਹੈ ਕਿ ਚੰਗੀ ਨਸੀਹਤ ਵੀ ਦਿੰਦੇ ਸੀ ਸਾਨੂੰ। ਤੇ ਅਸੀਂ ਤੇ ਸਮਝਦੇ ਸਾਡੇ ਭਰਾ, ਵੱਡੇ ਭਰਾ ਨੇ, ਸਾਡੇ ਸਿਰ ਤੇ ਹੱਥ ਰੱਖ ਕੇ ਕਹਿੰਦੇ ਸੀਗੇ ਤਕੜੇ ਹੋ ਕੇ ਕੰਮ ਕਰਿਆ ਕਰੋ, ਕਿਉਂਕਿ ਪਾਰਟੀਆਂ ਦੇ ਵਿੱਚ ਵਫਾਦਾਰੀ ਕੰਮ ਆਉਂਦੀ ਹੈ। ਤੇ ਹਮੇਸ਼ਾ ਉਹਨਾਂ ਨੇ ਸਾਨੂੰ ਇਹੀ ਦੇਣੀ, ਹਮੇਸ਼ਾ ਇਹੀ ਅਗਵਾਈ ਕਰਦੇ ਸੀਗੇ ਤੇ ਕਹਿੰਦੇ ਹੁੰਦੇ ਸੀ ਡੋਲਣਾ ਨਹੀਂ ਚਾਹੀਦਾ, ਸੌ ਗੱਲਾਂ ਹੁੰਦੀਆਂ ਨੇ ਪਾਰਟੀ ਵਿੱਚ ਲੇਕਿਨ ਕਿਸੇ ਦੂਜੇ ਪਾਸੇ ਨਹੀਂ ਤੱਕਣਾ।
ਜੀ।
ਮਤਲਬ ਏਦਾਂ ਦਾ ਸੁਭਾਅ ਸੀ ਉਹਨਾਂ ਦਾ ਕਿ ਆਪਣੀ ਵਫਾਦਾਰੀ ਜਿਹੜੀ ਹੈ ਪਾਰਟੀ ਪ੍ਰਤੀ, ਪੰਜਾਬ ਪ੍ਰਤੀ ਤੇ ਪੰਜਾਬ ਦੀ ਖੁਸ਼ਹਾਲੀ ਪ੍ਰਤੀ ਉਹਨਾਂ ਨੇ ਹਮੇਸ਼ਾ ਰੱਖੀ। ਔਰ ਦੂਜੀ ਸ਼੍ਰੀ ਅਕਾਲ ਤਖਤ ਸਾਹਿਬ ਪ੍ਰਤੀ ਮੈਂ ਸਮਝਦੀ ਕਿ ਬਿਮਾਰ ਵੀ ਸੀ, ਅਸੀਂ ਉਹਨਾਂ ਨੂੰ ਸਰ ਕਿਹਾ ਕਿ ਤੁਸੀਂ ਇਸ ਤਰ੍ਹਾਂ ਕਰੋ, ਅਰਜ਼ੀ ਦੇ ਦਿਓ ਸਿੰਘ ਸਾਹਿਬ ਨੂੰ ਕਿ ਮੇਰੀ ਸਿਹਤ ਠੀਕ ਨਹੀਂ, ਮੈਨੂੰ ਤੁਸੀਂ ਹੋਰ ਕੋਈ ਹੁਕਮ ਲਾ ਦਿਓ ਤੇ ਮੈਂ ਘਰ ਬੈਠ ਕੇ ਜਾਂ ਮੈਂ ਆਪਣੇ ਪਿੰਡ ਵਿੱਚ ਕਰ ਸਕਾਂ। ਉਹ ਕਹਿਣ ਲੱਗੇ ਨਹੀਂ, ਜੋ ਹੁਕਮ ਲੱਗਾ ਮੈਂ ਭਾਵੇਂ ਤਕਲੀਫ ਵੀ ਹੈ ਪਰ ਮੈਂ ਇਨ ਬਿਨ ਪੂਰਾ ਕਰਾਂਗਾ, ਕਿਉਂਕਿ ਮੈਂ ਇੱਕ ਸਿੱਖ ਹੋਣ ਦਾ ਫਰਜ਼ ਨਿਭਾਉਣਾ, ਮੈਂ ਕਿਸੇ ਨੂੰ ਦਿਖਾਵਾ ਨਹੀਂ ਕਰ ਰਿਹਾ। ਤੇ ਇਹ ਵੀ ਇੱਕ ਗੁਰੂ ਪ੍ਰਤੀ ਸ਼ਰਧਾ ਸਤਿਕਾਰ ਜਿਹੜਾ ਸੀ ਉਹਨਾਂ ਨੇ ਹਮੇਸ਼ਾ ਆਪਣਾ ਦਿਖਾਇਆ। ਤੇ ਮੈਂ ਸਮਝਦੀ ਹਾਂ ਕਿ ਉਹਨਾਂ ਦੀ ਜਾਨ ਦੀ ਘਾਟ ਪੂਰੀ ਨਹੀਂ ਹੋ ਸਕਦੀ, ਖਲਾਅ ਵੀ ਨਹੀਂ ਪੂਰਾ ਹੋ ਸਕਦਾ, ਪਰ ਜਿਹੜਾ ਉਹਨੇ ਸਾਨੂੰ ਇੱਕ ਹੀਰਾ ਦਿੱਤਾ ਨਾ ਜੀ ਪਰਮਿੰਦਰ ਸਿੰਘ ਢੀਂਡਸਾ, ਇੱਕ ਬਹੁਤ ਹੀ ਵਧੀਆ ਸੋਚ ਦਾ ਤੇ ਬੜੀ ਨਿਮਰਤਾ ਵਾਲਾ ਤੇ ਬਹੁਤ ਹੀ ਸਮਝੋ ਕਿ ਸਭਨਾਂ ਦੇ ਨਾਲ ਰਲ ਕੇ ਤੁਰਨ ਵਾਲੀ ਸ਼ਖਸੀਅਤ ਹੈ, ਜਿਹਨੇ ਵੱਡੇ ਕੰਮ ਪੰਜਾਬ ਦੀ ਸਰਕਾਰ ਵਿੱਚ ਰਹਿੰਦੇ ਹੋਏ ਵੀ ਬੜੇ ਵੱਡੇ ਕੰਮ ਕੀਤੇ। ਸੋ ਅਸੀਂ ਤੇ ਉਹਨਾਂ ਲਈ ਪ੍ਰਮਾਤਮਾ ਦੀ ਰੂਹ ਦੀ ਸ਼ਾਂਤੀ ਵਾਸਤੇ ਅਰਦਾਸ ਕਰਦੇ ਹਾਂ।
ਜੀ ਜੀ ਬੀਬੀ, ਜਦੋਂ ਉਹਨਾਂ ਦੀ ਜਿਹੜੀ ਇਸ ਦੁਨੀਆ ਤੋਂ ਜਾਣ ਦੀ ਖਬਰ ਤੁਹਾਡੇ ਕੋਲ ਪਹੁੰਚਦੀ ਹੈ ਤਾਂ ਸਭ ਤੋਂ ਪਹਿਲੀ ਗੱਲ ਉਹਨਾਂ ਦੀ ਕਹੀ ਕਿਹੜੀ ਗੱਲ ਤੁਹਾਨੂੰ ਯਾਦ ਆਉਂਦੀ ਹੈ ਕਿ ਢੀਂਡਸਾ ਸਾਹਿਬ ਸਾਨੂੰ
ਮੈਂ ਕਿਹਾ ਅਚਾਨਕ ਹੀ, ਪਹਿਲਾਂ ਤੇ ਮੈਂ ਮੇਰੇ ਮੇਰੇ ਦਿਮਾਗ ਵਿੱਚ ਵੀ ਨਹੀਂ ਸੀ ਵੀ ਇਹ ਖਬਰ ਮਿਲੇਗੀ।
ਜੀ।
ਅਚਾਨਕ ਹੀ ਜਦੋਂ ਆਈ ਮੈਂ ਕਿਹਾ ਕਿ ਅਜੇ ਦੋ ਦਿਨ ਤਿੰਨ ਤਿੰਨ ਚਾਰ ਦਿਨ ਪਹਿਲਾਂ ਤੇ ਪਰਮਿੰਦਰ ਸਿੰਘ ਢੀਂਡਸੇ ਨਾਲ ਅਸੀਂ ਮੀਟਿੰਗ ਦੇ ਵਿੱਚ ਬੈਠੇ ਸੀ, ਅਸੀਂ ਪੁੱਛਿਆ ਕੀ ਹਾਲ ਹੈ ਹੁਣ ਢੀਂਡਸਾ ਸਾਹਿਬ ਦਾ, ਕਹਿੰਦੇ ਅੱਗੇ ਨਾਲੋਂ ਇੰਪਰੂਵਮੈਂਟ ਹੈ।
ਜੀ।
ਤੇ ਅਸੀਂ ਤੇ ਸੋਚਦੇ ਸੀਗੇ ਕਿ ਅੱਗੇ ਅਸੀਂ ਵਧਣਾ, ਸਾਡੇ ਸਿਰ ਦਾ ਸਾਇਆ ਬਣ ਕੇ ਕੰਮ ਕਰ ਰਹੇ ਸੀਗੇ, ਸਾਡੇ ਲਈ ਇੱਕ ਬਹੁਤ ਵੱਡੀ ਤਾਕਤ ਸੀਗੀ। ਤੇ ਇੱਕਦਮ ਸੱਚੀ ਗੱਲ ਹੈ ਵੀ ਇੱਕਦਮ ਮਨ ਡੋਲਿਆ ਵੀ ਵੀ ਅਸੀਂ ਤੇ ਵੱਡੀ ਸ਼ਖਸੀਅਤ ਦਾ ਆਸਰਾ ਲੈ ਕੇ ਵੀ ਤੁਰ ਰਹੇ ਸਾਂ ਤੇ ਉਹਦੀਆਂ ਉਹ ਸਾਨੂੰ ਜਿਹੜਾ ਇੱਕ ਸ਼ਕਤੀ ਬਣ ਕੇ ਸਾਨੂੰ ਤੋਰਦੇ ਸੀਗੇ, ਅੱਜ ਸਾਡੇ ਵਾਸਤੇ ਬਹੁਤ ਵੱਡੀ ਘਾਟ ਹੈ ਜੀ, ਤਕਲੀਫ ਹੋਈ ਹੈ ਜੀ ਜਾਨ ਦੀ।
ਜੀ ਬੀਬੀ ਜੀ, ਉਹਨਾਂ ਨੂੰ ਚਾਹਣ ਵਾਲਿਆਂ ਨੂੰ, ਕਿਉਂਕਿ ਹੁਣ ਇਸ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਚਾਹਣ ਵਾਲੇ ਨੇ ਜਿਹੜੇ ਬੜੀ ਦੁੱਖ ਦੀ ਘੜੀ ਦੇ ਵਿੱਚ ਹੋਣਗੇ, ਤਾਂ ਉਹਨਾਂ ਨੂੰ ਕੀ ਕਹਿਣਾ?
ਦੇਖੋ ਜੀ, ਮੈਂ ਤੇ ਮੈਂ ਤੇ ਅਰਦਾਸ ਕਰਦੀ ਹਾਂ ਕਿ ਉਹਨਾਂ ਦੀ ਰੂਹ ਨੂੰ ਸ਼ਾਂਤੀ ਦੇਵੇ ਪ੍ਰਮਾਤਮਾ। ਬਾਕੀ ਉਹਨਾਂ ਦੇ ਚਾਹਣ ਵਾਲਿਆਂ ਵਾਸਤੇ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਤਾਕਤ ਦੇਵੇ ਕਿ ਭਾਣਾ ਮੰਨਣ ਦੀ ਸ਼ਕਤੀ ਦੇਵੇ ਤੇ ਸਾਨੂੰ ਉਹਨਾਂ ਦੇ ਦਿੱਤੇ ਹੋਈ ਹਦਾਇਤਾਂ ਪੂਰਨਿਆਂ ਦੇ ਉੱਤੇ ਚੱਲ ਕੇ ਹਮੇਸ਼ਾ ਆਪਣੀ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਤੌਰ ਤੇ ਉੱਤੇ ਜਿਹੜੀ ਸੋਚ ਹੈ।